ਸ਼ਲੋਕ ਮਹੱਲਾ ਤੀਜਾ। ਧ੍ਰਿਗ ਇਹ ਆਸਾ ਦੂਜੇ ਭਾਵ ਕੀ, ਜੋ ਮੋਹ ਮਾਇਆ ਚਿਤ ਲਾਏ। ਹਰ ਸੁਖ ਪੱਲਰ ਤਿਆਗਿਆ, ਨਾਮ ਵਿਸਾਰ ਦੁਖ ਪਾਏ।
ਆ ਜਿਹੜੀ ਮਾਇਆ ਦੀ ਆਸਾ ਨਾ, ਦੂਜੇ ਭਾਵ ਦੀ ਆਸਾ, ਸੰਸਾਰ ਦੀ ਆਸਾ, ਆ ਦੂਜੇ ਬਾਹਰਲੇ ਸਰੀਰ ਵਾਸਤੇ ਕੋਈ ਵੀ ਇੱਛਾ ਆਸਾ, ਇਹ ਧ੍ਰਿਗ ਹੈ। ਐਸੀ ਆਸਾ ਧ੍ਰਿਗ ਆਸਾ, ਚੰਗੀ ਨਹੀਂ ਆਸਾ, ਧਿਕਾਰ ਐਸੀ ਆਸਾ ਨੂੰ ਜਿਹੜੀ ਸਿਰਫ ਦੂਜੇ ਪਾਸੇ ਲਾਉਂਦੀ ਹੈ ਸਾਨੂੰ, ਸੱਚ ਤੋਂ ਤੋੜ ਕੇ ਝੂਠ ਨਾਲ ਜੋੜਦੀ ਹੈ। ਜਿਹੜੀ ਮੋਹ ਮਾਇਆ ਚਿੱਤ ਲਾਏ, ਜਿਹੜੀ ਮੋਹ ਮਾਇਆ ਚਿੱਤ ਦੇ ਨਾਲ ਚਿੱਤ ਨੂੰ ਮੋਹ ਮਾਇਆ ਨਾਲ ਜੋੜਦੀ ਹੈ, ਮਾਇਆ ਦਾ ਮੋਹ ਚਿੱਤ ਨੂੰ ਲਾਉਂਦੀ ਹੈ, ਧਿਕਾਰ ਐਸੀ ਇੱਛਾ ਨੂੰ। ਹਰ ਸੁੱਖ ਪੱਲਰ ਤਿਆਗਿਆ, ਹਰ ਸੁੱਖ ਦਾ ਪੱਲਾ ਛੱਡ ਦਿੱਤਾ, ਸੱਚੇ ਸੁੱਖ ਦਾ ਪੱਲਾ ਛੱਡ ਕੇ ਨਾਮ ਵਿਸਾਰ ਦੁੱਖ ਪਾਏ। ਨਾਮ ਨੂੰ ਵਿਸਾਰ ਕੇ ਫਿਰ ਦੁੱਖੇ ਮਿਲਣਾ, ਉਹ ਤਾਂ ਦੁੱਖ ਦੇਊ ਹੈ, ਦੁੱਖ ਰੂਪ ਹੈ। ਉਹ ਅਗਨ ਸਾਗਰ 'ਚ ਸੁੱਟਣ ਵਾਲੀ ਹੈ ਉਹ ਇੱਛਾ। ਅਗਨ ਸਾਗਰ ਦੇ ਵਿੱਚ ਜਾ ਕੇ ਸੁੱਖ ਨਹੀਂ ਹੁੰਦਾ। ਨਾਮ ਦਾ ਵਿਸਰਿਆ ਔਰ ਅਗਨ ਸਾਗਰ 'ਚ ਡਿੱਗਿਆ, ਅੱਗ 'ਚ ਸੜਦਾ ਰਹੂ, ਤ੍ਰਿਸ਼ਨਾ ਦੀ ਅੱਗ 'ਚ ਸੜਦਾ ਰਹੂਗਾ। ਹਾਂਜੀ।
ਮਨਮੁਖ ਅਗਿਆਨੀ ਅੰਧਲੇ, ਜਨਮ ਮਰੈ ਫਿਰ ਆਵੈ ਜਾਏ। ਕਾਰਜ ਸਿੱਧ ਨਾ ਹੋਵਨੀ, ਅੰਤ ਗਿਆ ਪਛਤਾਏ।
ਜਿੰਨੇ ਵੀ ਮਨਮੁਖ ਨੇ, ਅਗਿਆਨੀ ਅੰਧਲੇ ਹੁੰਦੇ ਨੇ, ਇਹ ਅੰਧਲੇ ਹੀ ਹੁੰਦੇ ਨੇ ਜਿਹੜੇ ਮਨਮੁਖ ਨੇ, ਆਪਣੀ ਮਰਜ਼ੀ ਨਾਲ ਚੱਲਦੇ ਨੇ ਸੰਸਾਰ 'ਚ, ਸਿਆਣੇ ਨਹੀਂ ਹੁੰਦੇ। ਉਹ ਭਾਵੇਂ ਆਪਣੇ ਆਪ ਨੂੰ ਕਿੰਨੇ ਸਿਆਣੇ ਸਮਝਦੇ ਹੋਣ, ਚਲਾਕ ਸਮਝਦੇ ਹੋਣ, ਹੁਸ਼ਿਆਰ ਸਮਝਦੇ ਹੋਣ, ਅਸਲ ਦੇ ਵਿੱਚ ਦਰਗਾਹ ਦੀ ਨਿਗਾਹ 'ਚ, ਪਰਮੇਸ਼ਰ ਦੀ ਨਿਗਾਹ 'ਚ ਅਗਿਆਨੀ ਅੰਧਲੇ ਨੇ। Guru Nanak ਦੀ, ਗੁਰੂ ਅਮਰਦਾਸ ਦੀ ਨਿਗਾਹ 'ਚ ਅਗਿਆਨੀ ਅੰਧਲੇ ਨਹੀਂ ਹੈ। ਉਹ ਤਾਂ ਪਰਮੇਸ਼ਰ ਦਾ ਬੁਲਾਇਆ ਬੋਲਦੇ ਨੇ, ਪਰਮੇਸ਼ਰ ਦੀ ਬਾਣੀ ਹੈ, ਉਹਦੀ ਨਿਗਾਹ ਦੇ ਵਿੱਚ ਅਗਿਆਨੀ ਅੰਧਲੇ ਨੇ। ਜਨਮ ਮਰੈ ਫਿਰ ਆਵੈ ਜਾਏ, ਜਨਮ ਦੇ ਮਰਦੇ ਆਵਾ ਗਾਉਣ ਚ ਪਏ ਰਹਿੰਦੇ ਨੇ, ਜੰਮਦੇ ਮਰਦੇ ਰਹਿੰਦੇ ਨੇ, ਆਉਣ ਜਾਣ ਚ ਪਏ ਰਹਿੰਦੇ ਨੇ। ਕਾਰਜ ਸਿੱਧ ਨ ਹੋਵਨੀ, ਉਹਨਾਂ ਦਾ ਕਾਰਜ ਸਫਲਾ ਕਦੇ ਵੀ ਨਹੀਂ ਹੁੰਦਾ। ਉਹਨਾਂ ਨੂੰ ਜੰਮਣ ਮਰਨ ਤੋਂ ਛੁਟਕਾਰਾ ਨਹੀਂ ਮਿਲ ਸਕਦਾ। ਜੰਮਣ ਮਰਨ ਤੋਂ ਛੁਟਕਾਰਾ ਮਿਲਣਾ ਹੀ ਕਾਰਜ ਸਿੱਧੀ ਹੈ। ਸਿੱਧਨ ਹੋਵਨੀ ਅੰਤ ਗਿਆ ਪਛਤਾਏ। ਜਦ ਇੱਥੋਂ ਮਰਦੇ ਨੇ, ਜਾਣ ਲੱਗੇ ਪਛਤਾਉਂਦੇ ਨੇ ਬਈ ਅਸੀਂ ਆਏ ਸੀ ਕੀ ਕਰਨ, ਕਰ ਬੈਠੇ ਕੀ, ਸਾਰਾ ਜਨਮ ਗਵਾ ਕੇ ਚਲੇ ਜਾਂਦੇ ਨੇ। ਹਾਂਜੀ।
ਜਿਸ ਕਰਮ ਹੋਵੈ ਤਿਸ ਸਤਿਗੁਰ ਮਿਲੈ, ਸੋ ਹਰ ਹਰ ਨਾਮ ਧਿਆਏ। ਨਾਮ ਰਤੇ ਜਨ ਸਦਾ ਸੁਖ ਪਾਇਨ, ਜਨ Nanak ਤਿਨ ਬਲ ਜਾਏ।
ਜੇ ਕਰਮਾਂ ਚ ਹੋਵੇ ਤਾਂ ਸਤਿਗੁਰ ਮਿਲ ਜਾਂਦਾ। ਜਾਂ Nanak ਕਹਿੰਦਾ ਮੈਂ ਤੇ ਉਹਨਾਂ ਦੇ ਬਲਿਹਾਰੀ ਹਾਂ, ਜੇ ਇੱਛਾ ਰੱਖਣ ਸਤਿਗੁਰੂ ਨੂੰ ਮਿਲਣ ਦੀ। ਕਰਮ ਕੀ ਹੈ? ਇੱਛਾ ਹੀ ਕਰਮ ਹੈ ਸਾਡਾ।
ਬੁਰਾ ਕਰਮ ਕੀ ਹੈ? ਬੁਰਾ ਕਰਮ ਹੈ ਮਾਇਆ ਦੀ ਇੱਛਾ, ਝੂਠ ਦੀ ਇੱਛਾ ਬੁਰਾ ਕਰਮ ਹੈ, ਸੱਚ ਦੀ ਇੱਛਾ ਸ਼ੁਭ ਕਰਮ ਹੈ। ਜੇ ਕਰਮ ਚੰਗਾ ਹੋਵੇ ਉਹਨਾਂ ਦਾ, ਸ਼ੁਭ ਇੱਛਾ ਹੋਵੇ, ਸੱਚ ਦੀ ਪ੍ਰਾਪਤੀ ਦੀ ਇੱਛਾ ਹੋਵੇ, ਨਿਜ ਘਰ ਜਾਣ ਦੀ ਇੱਛਾ ਹੋਵੇ, ਸਚਿਆਰੇ ਬਣਨ ਦੀ ਇੱਛਾ ਹੋਵੇ, ਉਹਨਾਂ ਨੂੰ ਕੀ, ਉਹਨਾਂ ਨੂੰ ਸਤਿਗੁਰ ਮਿਲ ਜਾਂਦਾ। ਉਹ ਹਰ ਹਰ ਨਾਮ, ਬਸ ਉਹ ਹਰ ਹਰ ਨਾਮ ਤੇ ਹੁੰਦੇ, ਉਹਨਾਂ ਚਾਹ ਹੋ ਜਾਂਦਾ, ਧਿਆਨ ਨਾਮ 'ਚ ਹੋ ਜਾਂਦਾ।
ਸੋ ਹਰ ਹਰ ਨਾਮ ਧਿਆਏ।
ਕਿ ਭੁੱਖ ਨਾਮ ਦੀ ਆ ਤਾਂ ਨਾਮ ਦੇ ਵਿੱਚ ਧਿਆਨ ਲੈਣ। ਨਾਮ ਰਤੇ ਜਨ ਸਦਾ ਸੁਖ ਪਾਇਨ। ਨਾਮ ਦੇ ਰੰਗ ਦਾ ਰੰਗੇ ਹੋਏ ਆਦਮੀ ਜਿਹੜੇ ਹੁੰਦੇ ਨੇ ਸਦਾ ਹੀ ਸੁਖੀ ਰਹਿੰਦੇ ਨੇ, ਸਦਾ ਸੁਖ ਦੀ ਪ੍ਰਾਪਤੀ ਹੁੰਦੀ ਹੈ ਉਹਨਾਂ ਨੂੰ। Nanak ਤਿਨ ਬਲ ਜਾਏ, Nanak ਕਹਿੰਦਾ ਮੈਂ ਉਹਨਾਂ ਦੇ ਬਲਿਹਾਰੀ ਜਾਂਦਾ। ਜਿਹੜੇ ਐਸੇ ਨੇ, ਉਹ ਜਿਹੜੇ ਪਹਿਲੇ ਸੀਗੇ ਉਹਨਾਂ ਦੀ ਧ੍ਰਿਗ ਆਸਾ ਹੈ, ਉਹ ਆਸਾ ਸੀ ਤੇ ਕਾਰ ਐਸੀ ਆਸਾ। ਆਹ ਆਸਾ ਪੋਜ਼ੀਟਿਵ ਹੈ, ਵਧੀਆ ਹੈ Gurmat ਅਨੁਸਾਰ। ਉਹ ਆਸ਼ਾ ਸੀ ਜਿਹੜੀ, ਉਹ ਧਿਕਾਰ ਹੈ ਉਸ ਆਸਾ। ਹਾਂਜੀ,
ਜਦੋਂ ਜਿਸ ਕਰਮ ਹੋਵੇ ਤੋਂ ਭਾਵ ਹੈ ਜਿਸ ਤੇ ਬਖਸ਼ਿਸ਼ ਹੋਵੇ।
ਬਖਸ਼ਿਸ਼ ਤਾਂ ਆਪਣੀ ਹੋਵੇ, ਪਰਮੇਸ਼ਰ ਦੀ ਤਾਂ ਬਖਸ਼ਿਸ਼ ਸਾਰਿਆਂ ਤੇ ਹੀ ਹੈ। ਦੇਖੋ ਕਰਮ ਹੈ, ਕਰਮ ਕਿਹਨੇ ਕਰਨਾ ਹੁੰਦਾ ਹੈ? ਕਬੀਰ ਕਹਿੰਦਾ ਜੋ ਕੁਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅਜਾਏ। ਜੋ ਮਨ ਕਰਦਾ ਉਹ ਸਾਡਾ ਕਰਮ ਹੈ। ਦੁਕ੍ਰਿਤ ਸੁਕ੍ਰਿਤ ਥਾਰੋ ਕਰਮਰੀ। ਦੁਕ੍ਰਿਤੀ ਕੀ ਹੁੰਦੀ ਹੈ? ਬੁਰਾ ਸੋਚਣਾ ਦੁਕ੍ਰਿਤੀ ਹੈ, ਚੰਗਾ ਸੋਚਣਾ ਸੁਕ੍ਰਿਤੀ ਹੈ। ਜੋ ਕੰਮ ਕਰਨਾ ਆਇਆ ਉਹਦੀ ਉਹ ਸੋਚ ਰੱਖੇ ਮਨ 'ਚ, ਉਹਦੇ ਬਾਰੇ ਸੋਚੇ, ਉਹਦੇ ਬਾਰੇ ਵਿਚਾਰੇ, ਸੁਕ੍ਰਿਤੀ ਹੈ। ਜੇ ਉਦੋਂ ਉਲਟ ਸੋਚੇ, ਉਲਟ ਵਿਚਾਰੇ, ਉਲਟ ਕੰਮ ਕਰ, ਉਹ ਦੁਕ੍ਰਿਤੀ ਹੈ। ਦੁਕ੍ਰਿਤੀ ਚੋਂ ਦੁੱਖ ਨਿਕਲੂਗਾ, ਸੁਕ੍ਰਿਤੀ ਚੋਂ ਸੁੱਖ ਨਿਕਲੂਗਾ। ਹਾਂਜੀ,
ਮਹੱਲਾ ਤੀਜਾ। ਆਸਾ ਮਨਸਾ ਜਗ ਮੋਹਣੀ, ਜਿਨ ਮੋਹਿਆ ਸੰਸਾਰ। ਸਭ ਕੋ ਜਮ ਕੇ ਚੀਰੇ ਵਿੱਚ ਹੈ, ਜੇਤਾ ਸਭ ਆਕਾਰ।
ਆਸਾ ਮਨਸਾ ਜਗ ਮੋਹਣੀ, ਜਗ ਵਿੱਚ ਆਸਾ ਮਨਸਾ ਜਿਹੜੀ ਹੈ ਇਹ ਮੋਹਣੀ ਹੈ, ਮੋਹ ਪੈਦਾ ਕਰ ਦਿੰਦੀ ਹੈ ਅੰਦਰ। ਆਸਾ ਮਨਸਾ ਤੋਂ ਹੀ ਮੋਹ ਪੈਦਾ ਹੁੰਦਾ ਹੈ। ਜਿਨ ਮੋਹਿਆ ਸੰਸਾਰ, ਇਸੇ ਨੇ ਤਾਂ ਸਾਰਾ ਸੰਸਾਰ ਮੋਹਿਆ ਹੋਇਆ ਹੈ। ਮੋਹ ਦਾ ਕਾਰਨ ਆਸਾ ਮਨਸਾ ਹੀ ਹੈ ਸਾਡੀ। ਸਭ ਕੋ ਜਮ ਕੇ ਬਸ ਹੈ। ਇਹ ਜਿਹੜੇ ਆਸਾ ਮਨਸਾ ਦੇ ਵਿੱਚ ਫਸ ਕੇ ਜੱਗ 'ਚ ਮੋਹ ਪਾਇਆ, ਇਹ ਜਮ ਦੇ ਵਸ 'ਚ ਨੇ ਸਾਰੇ, ਇਹੀ ਜਮ ਦੇ ਵਸ 'ਚ ਨੇ। ਸਭ ਕੋ ਜਮ ਕੇ ਚੀਰੇ ਵਿੱਚ ਹੈ, ਇਹ ਸਾਰੇ ਜਮ ਦੇ ਜਾਲ 'ਚ ਫਸੇ ਹੋਏ ਨੇ। ਜੇਤਾ ਸਭ ਆਕਾਰ, ਜਿੰਨੇ ਆਕਾਰ ਆਕਾਰੇ ਆਕਾਰ ਹੈ ਜੀ, ਆਤਮਾ ਨਹੀਂ ਫਸੀ ਹੋਈ ਇਸ ਜਾਲ 'ਚ, ਆਕਾਰ ਹੈ, ਸਰੀਰ ਹੈ, ਸਰੀਰ ਫਸਿਆ ਹੋਇਆ। ਉਹ ਆਤਮਾ ਤਾਂ ਮੋਹ ਕਰਕੇ ਇਹਦੇ ਨਾਲ ਜੁੜੀ ਹੋਈ ਹੈ, ਤਾਂ ਨਹੀਂ ਜਾਂਦੀ, ਮੋਹ ਨਹੀਂ ਛੱਡਦੀ। ਜੇ ਮੋਹ ਨਹੀਂ ਛੱਡਦੀ ਫਿਰ ਦੁਬਾਰਾ ਆਉਣਾ ਪੈਂਦਾ। ਹਾਂਜੀ,
ਹੁਕਮੀ ਹੀ ਜਮ ਲੱਗਦਾ ਸੋ ਉਬਰੈ, ਜਿਸ ਬਖਸ਼ੈ ਕਰਤਾਰ। Nanak ਗੁਰ ਪ੍ਰਸਾਦੀ ਇਹ ਮਨ ਤਾਂ ਤਰੈ, ਜਾਂ ਛੋਡੈ ਅਹੰਕਾਰ।
ਹੁਕਮ ਹੀ ਜਮ ਲੱਗਦਾ, ਹੁਕਮ ਨਾਲੇ ਜਮ ਪਿੱਛੇ ਲੱਗਿਆ ਹੈ ਤੁਹਾਡੇ। ਹੁਕਮ ਹੀ ਜਮ ਲੱਗਦਾ। ਸੇ ਉਬਰੇ, ਉਬਰਦਾ ਕੌਣ ਹੈ, ਬਚਦਾ ਕੌਣ ਹੈ ਜਮ ਤੋਂ? ਜਿਸ ਬਖਸ਼ੇ ਕਰਤਾਰ, ਜਿਹਨੂੰ ਬਖਸ਼ਿਸ਼ ਹੋ ਜਾਏ ਜੀ ਤੇ ਕਰਤਾਰ ਦੀ, ਜਿਹੜਾ ਭਾਣਾ ਮੰਨ ਲਵੇ ਭਾਣੇ ਚੱਲੇ। Nanak ਗੁਰ ਪ੍ਰਸਾਦੀ ਇਹ ਮਨ ਤਾਂ ਤਰੈ, ਗਿਆਨ ਦੀ ਕਿਰਪਾ ਨਾਲ ਇਹ ਮਨ ਤਾਂ ਤਰਦਾ। ਜਾਂ ਛੋਡੇ ਹੰਕਾਰ, ਜਾਂ ਹੰਕਾਰ ਛੱਡ ਦੇਵੇ। ਹੰਕਾਰ ਨਹੀਂ ਛੱਡਦਾ ਤਾਂ ਨਹੀਂ ਤਰਦਾ, ਹੰਕਾਰ ਇਹ ਲੈ ਕੇ ਡੁੱਬਦਾ। Guru ਦੀ ਗੱਲ ਹੰਕਾਰ ਨਹੀਂ ਮੰਨਣ ਦਿੰਦਾ, Gurbani ਨੂੰ ਹੰਕਾਰ ਹੀ ਨਹੀਂ ਮੰਨਣ ਦਿੰਦਾ ਸਾਡਾ। ਹਾਂਜੀ,
ਆਸਾ ਮਨਸਾ ਮਾਰੇ ਨਿਰਾਸ ਹੋਏ ਗੁਰ ਸ਼ਬਦੀ ਵਿਚਾਰ।
ਜੇ ਆਸਾ ਮਨਸਾ ਨੂੰ ਮਾਰ ਲਵੇ ਗੁਰ ਸ਼ਬਦ ਨਾਲ, Gurbani ਦੇ ਉਪਦੇਸ਼ ਨਾਲ ਮਾਰੇ, ਨਿਰਾਸ਼ ਹੋ ਜਵੇ, ਆਸਾ ਮਾਹੇ ਨਿਰਾਸੋ ਹੋਏ, ਗੁਰ ਸ਼ਬਦ ਦੀ ਵਿਚਾਰ, ਜੇ Gurbani ਦੀ ਵਿਚਾਰ ਕਰੇ ਤਾਂ ਇਹ ਮਾਰ ਸਕਦਾ ਹੈ ਆਪਣੀ ਹਉਮੈ ਨੂੰ, ਆਸਾ ਮਨਸਾ ਨੂੰ ਮਾਰ ਸਕਦਾ ਹੈ, ਪਰ ਵਿਚਾਰਦਾ ਨਹੀਂ ਹੈ Gurbani ਨੂੰ। ਹਾਂਜੀ,
ਪੌੜੀ। ਜਿੱਥੈ ਜਾਈਏ ਜਗਤ ਮਹਿ ਤਿੱਥੈ ਹਰ ਸਾਈ, ਅੱਗੇ ਸਭ ਆਪੇ ਵਰਤਦਾ ਹਰ ਸੱਚਾ ਨਿਆਈ।
ਸੰਸਾਰ ਜਿੱਥੇ ਮਰਜ਼ੀ ਚਲੇ ਜਾਓ, ਹਰ ਹਰ ਜਗ੍ਹਾ ਹੈਗਾ, ਹਰ ਸਾਈਂ ਹੈ ਜਿਹੜਾ ਸਭ ਦੇ ਅੰਦਰ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਸਾਰਿਆਂ ਦੇ ਅੰਦਰ ਸਾਈਂ ਹੈ, ਹਰ ਸਾਰਿਆਂ ਦੇ ਅੰਦਰ ਹੀ ਹੈ। ਅੱਗੇ ਸਭ ਆਪੇ ਵਰਤਦਾ, ਹਰ ਸੱਚਾ ਨਿਆਈ। ਸੱਚ ਦਾ ਨਿਆਂ ਕਰਨ ਵਾਲਾ ਸਾਰਿਆਂ ਵਿੱਚ ਹੈ। ਅੰਦਰੋਂ ਆਦਮੀ ਸਾਰੇ ਜਾਣਦੇ ਨੇ ਕੀ ਰੋਂਗ ਹੈ ਕੀ ਰਾਈਟ ਹੈ। ਮੇਰਾ ਹੱਕ ਹੈ, ਮੈਂ ਬਗਾਨਾ ਹੱਕ ਖਾਣਾ ਕਿ ਨਹੀਂ ਖਾਂਦਾ, ਪਰ ਫਿਰ ਵੀ ਜਾਣਦੇ ਦੇ ਬਾਵਜੂਦ ਗਲਤ ਕੰਮ ਕਰੀ ਜਾਂਦੇ ਨੇ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ। ਔਗਣ ਜਾਣ ਕੇ ਕਰਦਾ, ਜਾਣਦਾ ਸਭ ਕੁਝ ਹੈ, ਸੱਚਾ ਸਾਰਿਆਂ 'ਚ ਬੈਠਾ, ਨਿਆਂ ਕਰਨ ਵਾਲਾ ਸਾਰਿਆਂ 'ਚ ਬੈਠਾ, ਪਰ ਨਿਆਂ ਕਰਨ ਵਾਲੇ ਦੇ ਬੈਠਣ ਦੇ ਬਾਵਜੂਦ ਵੀ ਅਨਿਆਂ ਕਰੀ ਜਾਂਦੇ ਨੇ ਲੋਕ। ਹਾਂਜੀ,
ਕੂੜਿਆਰਾਂ ਕੇ ਮੂੰਹ ਫਿਟਕੀਐ ਸੱਚ ਭਗਤੀ ਵਡਿਆਈ, ਸੱਚ ਸਾਹਿਬ ਸੱਚਾ ਨਿਆਉ ਹੈ ਸਿਰ ਨਿੰਦਕ ਛਾਈ।
ਕੂੜਿਆਰਾਂ ਕੇ ਮੂੰਹ ਫਿਟਕੀਐ, ਜਿਹਨੇ ਕੂੜਿਆਰ ਨੇ, ਝੂਠੇ ਨੇ, ਉਹਨਾਂ ਦੇ ਤਾਂ ਮੂੰਹ ਦਰਗਾਹ 'ਚ ਫਿਟਕੇ ਜਾਂਦੇ ਨੇ, ਝਿੜਕਾਂ ਪੈਂਦੀਆਂ ਨੇ, ਲਾਹਣਤਾਂ ਪੈਂਦੀਆਂ ਨੇ। ਸੱਚ ਭਗਤੀ ਵਡਿਆਈ, ਸੱਚੀ ਭਗਤੀ ਨੂੰ ਵਡਿਆਈ ਮਿਲਦੀ ਹੈ, ਕੂੜਿਆਰਾਂ ਦੇ ਮੂੰਹ ਤੇ ਥੁੱਕਾਂ ਪੈਂਦੀਆਂ ਨੇ। ਸੱਚ ਸਾਹਿਬ ਸੱਚਾ ਨਿਆਂ ਹੈ, ਸਿਰ ਨਿੰਦਕ ਛਾਈ। ਜਿਹੜਾ ਸੱਚਾ ਹੈ ਨਾ, ਉਹਦੀ ਸਾਹਿਬੀ ਹੈ, ਉਹਨੂੰ ਵਡਿਆਈ ਮਿਲਦੀ ਹੈ, ਉਹ ਵੱਡਾ ਮੰਨਿਆ ਜਾਂਦਾ, ਕਿਉਂਕਿ ਉਹਦਾ ਸੱਚਾ ਨਿਆਂ ਹੈ। ਪਰਮੇਸ਼ਰ ਦਾ ਨਿਆਂ ਸੱਚਾ ਹੈ, ਇਸ ਕਰਕੇ ਸਾਰਿਆਂ ਦਾ ਸਾਹਿਬ ਹੈ ਉਹ ਹੈ। ਸਿਰ ਨਿੰਦਕ ਛਾਈ ਆ, ਜਿਹੜੇ ਨਿੰਦਕ ਨੇ ਨਾ ਦੂਏ, ਉਹਦੀ ਬਰਾਬਰੀ ਕਰਨ ਵਾਲੇ ਡੁਪਲੀਕੇਟ ਬਣਾਏ ਹੋਏ। ਕਿਸੇ ਨੇ ਸ੍ਰੀ ਕੇ ਖੁਦਾ ਕੋਈ ਬਣਾਇਆ, ਕਿਸੇ ਨੇ ਕੋਈ ਬਣਾਇਆ। ਇਹਨਾਂ ਦੇ ਸਿਰ ਤਾਂ ਸੁਆਹ ਪੈਣੀ ਹੈ ਛਾਈ, ਨਿੰਦਕ ਸਿਰ ਛਾਈ। ਆ ਜਿਹੜੀ ਨਿੰਦਿਆ ਲੋਕ ਕਰਦੇ ਨੇ, ਸਿਰ ਸੁਆਹ ਪੈਣੀ ਹੈ, ਚਾਹੇ ਆਪਣੇ ਨੂੰ ਕਿੱਡੇ ਹੀ ਮਹਾਂਪੁਰਸ਼ ਕਹਾਉਂਦੇ ਹੋਣ, ਕਿੱਡੇ ਹੀ ਬ੍ਰਹਮ ਗਿਆਨੀ ਕਹਾਉਂਦੇ ਹੋਣ। ਜੇ ਬਰਾਬਰੀ ਕਰਦੇ ਨੇ, ਮਹਾਂਪੁਰਖ ਕਹਾਉਂਦੇ ਨੇ ਜਾਂ ਕੁਝ ਹੋਰ ਕਰਦੇ ਨੇ, ਕਰਾਮਾਤਾਂ ਦੀਆਂ ਗੱਲਾਂ ਕਰਦੇ ਨੇ, ਤਾਂ ਸੁਆਹ ਪਾਉਣਗੇ ਸਿਰ 'ਚ, ਹੋਰ ਕੁਝ ਨਹੀਂ ਪੈਣਾ। ਹਾਂਜੀ।
ਜਨ Nanak ਸੱਚ ਅਰਾਧਿਆ, ਗੁਰਮੁਖ ਸੁਖ ਪਾਈ।
ਜਨ Nanak ਸੱਚ ਆਰਾਧਿਆ, ਜਨ Nanak ਨੇ ਤਾਂ ਸੱਚ ਦੀ ਆਰਾਧਨਾ ਕੀਤੀ ਹੈ, ਗੁਰਮੁਖੀ ਸੁਖ ਪਾਈ, ਗੁਰਮੁਖਾਂ ਵਾਲਾ ਸੁਖ ਮਿਲ ਗਿਆ। ਜੋ ਗੁਰਮੁਖਾਂ ਨੂੰ ਸੁਖ ਮਿਲਦਾ, ਉਹੀ ਸੁਖ ਮਿਲ ਗਿਆ Nanak ਨੂੰ। ਹਾਂਜੀ।
ਠੀਕ ਹੈ ਜੀ, ਇੱਥੇ ਪੰਜਵੀਂ ਪੌੜੀ ਦੀ ਸਮਾਪਤੀ ਹੈ ਜੀ।
ਹਾਂਜੀ।